ਲਓ ਵੀਰ ਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਤਰੀਕ ਹੋ ਗਈ ਅੱਜ ਅਠਾਰਾਂ ਚਾਰ ਦੋ ਹਜ਼ਾਰ ਪੱਚੀ। ਅੱਜ ਕਰਿਆ ਜੀ ਮੂੰਗੀ ਨੂੰ ਪਾਣੀ ਸਟਾਰਟ। ਪਹਿਲਾ ਪਾਣੀ ਹੈ ਜੀ ਮੂੰਗੀ ਨੂੰ, ਚੈੱਕ ਕਰ ਸਕਦੇ ਹੋ ਤੁਸੀਂ। ਪਹਿਲਾ ਪਾਣੀ ਹੈ ਜੀ ਮੂੰਗੀ ਨੂੰ। ਮੂੰਗੀ ਹੋ ਗਈ ਜੀ ਪੈਂਤੀ ਛੱਤੀ ਦਿਨਾਂ ਦੀ ਹੋ ਚੱਲੀ ਜੀ। ਆਉਣ ਮੰਨਦੀ ਸੀਗੀ ਜੀ, ਗਰਮੀ ਜ਼ਿਆਦਾ ਪੈਂਦੀ ਹੈ ਜੀ ਹੁਣ। ਆਲੂ ਪੱਟ ਕੇ ਬੀਜੀ ਸੀਗੀ ਜੀ ਮੂੰਗੀ ਇਹ। ਲਗਭਗ ਛੱਤੀ ਦਿਨਾਂ ਦੀ ਹੋ ਚੱਲੀ ਹੈ ਜੀ। ਅੱਜ ਪਾਣੀ ਛੱਡਿਆ ਜੀ ਇਹ 'ਚ। ਪਹਿਲਾ ਪਾਣੀ ਹੈ ਜੀ ਮੂੰਗੀ ਨੂੰ। ਵਿਕਰਾਂਤ ਪੈਂਹਠ ਵੈਰਾਈਟੀ ਹੈ ਜੀ, ਹਰੀ ਹਰੀ ਕੰਪਨੀ ਦੀ ਜੀ। ਪੈਂਤੀ ਛੱਤੀ ਦਿਨਾਂ ਦੀ ਹੋ ਚੱਲੀ ਹੈ ਜੀ। ਚੈੱਕ ਕਰ ਸਕਦੇ ਹੋ, ਜਿਹੜੀ ਹੋ ਚੱਲੀ ਹੈ ਜੀ। ਪਹਿਲਾ ਪਾਣੀ ਹੈ ਜੀ ਮੂੰਗੀ ਨੂੰ। ਪੈਂਤੀ ਤੋਂ ਛੱਤੀ ਦਿਨਾਂ ਦੀ ਹੋ ਚੱਲੀ ਹੈ ਜੀ। ਦੁਪਹਿਰੇ ਗਰਮੀ ਦਾ ਕਰਕੇ ਕੁਮਲਾਉਣ ਲੱਗ ਜੀ, ਤਾਂ ਛੱਡਤਾ ਜੀ ਪਾਣੀ। ਦੋ ਵਾਰੀ ਤੇ ਸਪਰੇਅ ਹੋ ਗਈ ਜੀ। ਪਹਿਲਾ ਪਾਣੀ ਹੈ ਜੀ ਮੂੰਗੀ ਨੂੰ। ਵਿਕਰਾਂਤ ਪੈਂਹਠ ਵੈਰਾਈਟੀ ਹੈ ਜੀ। ਧੰਨਵਾਦ ਜੀ।